ਬਾਬਾ ਜੀਵਨ ਸਿੰਘ ਲੋਕ ਭਲਾਈ ਟਰਸਟ ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਔਰ ਜਿਹੜੇ ਅਸੀਂ ਇਹ ਵਿਆਹ ਕਰ ਰਹੇ ਆ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ ਡੇਰਾ ਸਾਹਿਬ, ਔਰ ਖਾਸ ਕਰਕੇ ਇਸ ਪਵਿੱਤਰ ਅ, ਨਗਰੀ ਦਾ ਮੈਂ ਤੁਹਾਨੂੰ ਇਤਿਹਾਸ ਦਾ ਦੱਸ ਦੇਣਾ ਵਾਂ ਕਿ ਬਾਬਾ ਨਾਨਕ ਜੀ ਦੇ ਜੋ ਵੱਡ ਵਡੇਰੇ ਸੀ, ਉਹਨਾਂ ਦਾ ਇਹ ਇਹ ਇੱਥੇ ਜਿਹੜਾ ਪਰਿਵਾਰ ਇੱਥੇ ਰਹਿੰਦਾ ਰਿਹਾ, ਬਾਬਾ ਅ, ਮਹਿਤਾ ਕਾਲੂ ਜੀ ਡੇਰਾ ਡੇਰਾ ਸਾਹਿਬ ਜਿਹੜਾ ਵਾ ਬਹੁਤ ਪਵਿੱਤਰ ਨਗਰੀ ਆ, ਔਰ ਉੱਥੇ ਹੀ ਇਹ ਇਕਵੰਜਾ ਜਿਹੜੇ ਵਿਆਹ ਜਿਹੜੇ ਉਹ ਅ, ਰੱਖੇ ਆ, ਔਰ ਬਾਬਾ ਲੱਖਾ ਸਿੰਘ ਕੋਟੇ ਵਾਲਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਸਾਰਾ ਉਪਰਾਲਾ ਜਿਹੜਾ ਹੀ ਕੀਤਾ ਗਿਆ ਜ਼ਿਲ੍ਹਾ ਤਰਨਤਾਰਨ ਦੇ ਵਿੱਚ।
ਠੀਕ। ਡੇਰਾ, ਹਾਂ, ਉਹਨਾਂ ਦਾ ਜਨਮ ਇੱਥੇ। ਇਹ ਪੂਰਾ ਪ੍ਰੋਪਰ ਐਡਰੈਸ ਸਾਰੇ ਸੰਗਤ ਨੂੰ ਦੱਸ ਦਿਓ ਤਾਂ ਜੋ ਜਿਨ੍ਹਾਂ ਲੋਕਾਂ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੈ ਜਾਂ ਤੁਹਾਡੇ ਤੱਕ ਪਹੁੰਚ ਕਰਨੀ ਹੈ, ਉਹ ਪੂਰਾ ਐਡਰੈਸ, ਅਤਾ ਪਤਾ, ਪੂਰੀ ਜਗ੍ਹਾ ਜਿਹੜੀ ਆ ਉਹ ਪ੍ਰੋਪਰ ਦੱਸ ਦਿੱਤੀ ਜਾਵੇ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Surkhab Tv ਨਾਲ ਤੇ ਅੱਜ ਇੱਕ ਅ, ਵਿਸ਼ੇਸ਼ ਰਿਪੋਰਟ ਤੁਹਾਡੇ ਵਾਸਤੇ ਲੈ ਕੇ ਆਇਆ ਵਾਂ। ਇੱਕ ਹਰ ਗਰੀਬ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਉਹ ਆਪਣੇ ਬੱਚਿਆਂ ਦਾ ਵਿਆਹ ਬੜੀ ਧੂਮ-ਧਾਮ ਦੇ ਨਾਲ ਤੇ ਖੁਸ਼ੀਆਂ ਦੇ ਨਾਲ ਕਰੇ। ਧੀ ਦਾ ਦਾਨ ਕਰਨਾ ਜਿਹੜਾ ਬਹੁਤ ਔਖਾ ਹੈ ਤੇ ਇੱਕ ਇੱਕ ਬਰਾਤ ਸੰਭਾਲਣੀ ਬੜੀ ਔਖੀ ਹੈ, ਪਰ ਇੱਥੇ ਇੱਕ ਸਾਡੇ ਕੋਲ ਸੰਸਥਾ ਪਹੁੰਚੀ ਹੈ ਜਿਸ ਸੰਸਥਾ ਨੇ ਬੀੜਾ ਚੁੱਕਿਆ ਹੈ ਕਿ ਆਪਾਂ ਇਕਵੰਜਾ ਗਰੀਬ ਪਰਿਵਾਰ ਦੀਆਂ ਉਹਨਾਂ ਬੱਚੀਆਂ ਦੇ ਵਿਆਹ ਕਰਨੇ ਆ ਜਿਹੜੇ ਮਾਤਾ ਪਿਤਾ ਬਹੁਤ ਅ, ਗਰੀਬੀ ਦੀ ਰੇਖਾ ਦੇ ਥੱਲੇ ਚੱਲ ਰਹੇ ਨੇ ਤੇ ਆਪਣੀ ਬੇਟੀ ਦੇ ਵਿਆਹ ਦੇ ਸੁਪਨੇ ਸੰਜੋਈ ਬੈਠੇ ਨੇ। ਆਪਾਂ ਸੰਸਥਾ ਦੇ ਨਾਲ ਗੱਲਬਾਤ ਕਰਾਂਗੇ ਔਰ ਉਹ ਪੂਰੀ ਕਹਾਣੀ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੰਸਥਾ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅਹ ਸਭ ਤੋਂ ਪਹਿਲਾਂ ਆਪਣਾ ਪੂਰਾ ਨਾਮ ਦੱਸ ਦਿਓ ਤੇ ਆਪਣੀ ਸੰਸਥਾ ਦਾ ਨਾਮ ਦੱਸ ਦਿਓ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਆਓ ਸਾਰੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸੰਸਥਾ ਦਾ ਚੇਅਰਮੈਨ ਆ ਸੈਣੀ ਮੰਡ, ਔਰ ਮੇਰੇ ਨਾਲ ਖੜੇ ਸਰਦਾਰ ਕਰਮਜੀਤ ਸਿੰਘ ਜੀ ਮਾਨ ਸਰਪੰਚ ਸਾਹਿਬ, ਔਰ ਮੇਰੇ ਨਾਲ ਸਰਪੰਚ ਸਰਹਾਲੀ ਮੰਡਾ ਦੇ ਭਿੰਦਰ ਸਿੰਘ ਜੀ, ਔਰ ਸਾਡੇ ਜਸਵੀਰ ਸਿੰਘ ਜੀ ਮੈਂਬਰ ਪੰਚਾਇਤ, ਪੱਪੂ ਸਿੰਘ ਜੀ ਮੈਂਬਰ ਪੰਚਾਇਤ, ਜਨਰਲ ਸਕੱਤਰ ਪੰਜਾਬ ਧਰਮ ਸ- ਅਹ ਧਰਮਵੀਰ ਸਿੰਘ ਜੀ ਮਾਨ, ਔਰ ਸ਼ਿੰਦਰ ਸਿੰਘ ਜੀ ਮੈਂਬਰ, ਕੁਲਦੀਪ ਸਿੰਘ ਜੀ ਔਰ ਅਮਰਤ ਜੀ, ਔਰ ਸਮੁੱਚੀ ਜਿਹੜੀ ਅੱਜ ਟੀਮ ਜਿਹੜੀ ਆ ਸਾਡੇ ਅੱਜ ਇੱਥੇ ਪਹੁੰਚੀ ਹੈ। ਜਿਹੜੀ ਸਾਡਾ ਟਰਸਟ ਹੈਗਾ ਵਾ ਤਕਰੀਬਨ ਦੋ ਹਜ਼ਾਰ ਪੰਜ ਤੋਂ ਸਮਾਜ ਦੀ ਭਲਾਈ ਵਾਸਤੇ ਕੰਮ ਕਰਦਾ ਆ ਰਿਹਾ ਵਾ। ਹੁਣ ਤੱਕ ਅਸੀਂ ਢਾਈ ਸੌ ਤੋਂ ਵੱਧ ਜਿਹੜੇ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੀਆਂ ਸ਼ਾਦੀਆਂ ਕਰ ਚੁੱਕੇ ਆ। ਦੱਬੇ ਕੁਚਲੇ ਲੋਕਾਂ ਦੀ ਮਦਦ ਵਾਸਤੇ ਹਮੇਸ਼ਾ ਹੀ ਜਿਹੜਾ ਸਾਡਾ ਟਰਸਟ ਆ ਹਾਜ਼ਰ ਰਹਿੰਦਾ ਵਾ। ਔਰ ਹੁਣ ਅਸੀਂ ਇੱਕ ਬਹੁਤ ਵੱਡਾ ਉਪਰਾਲਾ ਕਰਨ ਵਾਸਤੇ ਜਿਹੜਾ ਵਾ ਅਹ, ਉਦਮ ਕੀਤਾ ਵਾ ਕਿ ਤੇਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਇਕਵੰਜਾ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਸ਼ਾਦੀਆਂ ਅਸੀਂ ਜਿਹੜੀਆਂ ਉਹ ਕਰਨ ਵਾਸਤੇ ਇੱਥੇ ਜਿਹੜਾ ਅੱਜ ਇਕੱਤਰ ਹੋਏ ਆ ਕਿ ਅਸੀਂ ਜਿਹੜਾ
ਕਿਵੇਂ ਕਿਵੇਂ ਤੁਹਾਡੇ ਮਨ ਚ ਆਈ ਇਹ ਗੱਲ ਕਿ ਇਕਵੰਜਾ ਆਪਾਂ ਵਿਆਹ ਜਿਹੜੇ ਇਕੱਠੇ ਕਰਨੇ, ਕਿਉਂਕਿ ਬਰਾਤ ਤਾਂ ਇੱਕ ਸੰਭਾਲਣੀ ਬੜੀ ਔਖੀ, ਇਕਵੰਜਾ ਇਕੱਠੇ ਵਿਆਹ ਕਰਨੇ, ਕਿਵੇਂ ਤੁਹਾਡੇ ਮਨ ਚ ਆਈ?
ਦੇਖੋ ਜੀ, ਪੰਜਾਬ ਦੇ ਵਿੱਚ ਜ਼ਿਆਦਾਤਰ ਨਸ਼ੇ ਦੀ ਦਲਦਲ ਦੇ ਵਿੱਚ ਲੋਕ ਬੁਰੀ ਤਰ੍ਹਾਂ ਫਸ ਚੁੱਕੇ ਆ ਔਰ ਜਿਹੜੇ ਮਾਂ ਪਿਓ ਆ ਉਹ ਆਪਣੀਆਂ ਲੜਕੀਆਂ ਦੀਆਂ ਸ਼ਾਦੀਆਂ ਬੜੀ ਧੂਮ-ਧਾਮ ਨਾਲ ਕਰਨਾ ਚਾਹੁੰਦੇ ਆ ਔਰ ਮੁੰਡੇ ਜਿਹੜੇ ਆ ਨਾ ਉਹ ਨਸ਼ੇ ਦੀ ਦਲਦਲ ਦੇ ਵਿੱਚ ਪੂਰੀ ਤਰ੍ਹਾਂ ਫਸ ਚੁੱਕੇ ਆ ਔਰ ਕੁੜੀਆਂ ਵਿਚਾਰੀਆਂ ਭੱਠੇ ਤੇ ਕੰਮ ਕਰਦੀਆਂ ਵਾ, ਮਜ਼ਦੂਰੀ ਕਰਦੀਆਂ ਵਾ, ਇੱਥੋਂ ਤੱਕ ਕਿ ਮਿਸਤਰੀਆਂ ਦੇ ਨਾਲ ਵੀ ਕੰਮ ਕਰ ਰਹੀਆਂ ਵਾ, ਪਰ ਉਹਨਾਂ ਨੂੰ ਕੋਈ ਅਗਾੜੀ ਆਪਣਾ ਜਿਹੜਾ ਭਵਿੱਖ ਨਜ਼ਰ ਨਹੀਂ ਆ ਰਿਹਾ।
ਜੀ ਜੀ
ਔਰ ਮਾਂ ਪਿਓ ਜਿਹੜੇ ਆ ਉਹ ਵਿਚਾਰੇ ਇਹ ਦਿਨ ਰਾਤ ਸੋਚਦੇ ਆ, ਕਹਿੰਦੇ ਧੀਆਂ ਧਨ ਬਗਾਨੜਾ, ਲੋਕ ਕਹਿੰਦੇ ਸੱਚੀ ਪੁੱਛੋ ਤੇ ਪਾਲਣਾ ਬੜਾ ਔਖਾ, ਤੇ ਜੇਕਰ ਪਾਲ ਪਲੋਸ ਕੇ ਜਵਾਨ ਕਰੀਏ ਤੇ ਫਿਰ ਬੂਹੋਂ ਉਠਾਲਣਾ ਬੜਾ ਔਖਾ।
ਬਿਲਕੁਲ।
ਅੱਜ ਇੱਕ ਗਰੀਬ ਪਿਓ ਵਾਸਤੇ ਬੜੀ ਵੱਡੀ ਦਿੱਕਤ ਪੈਦਾ ਹੋ ਗਈ ਹੈ ਕਿ ਉਹ ਆਪਣੀ ਲੜਕੀ ਦੀ ਸ਼ਾਦੀ ਜਿਹੜੀ ਆ ਉਹ ਵਧੀਆ ਤਰੀਕੇ ਨਾਲ ਨਹੀਂ ਕਰ ਸਕਦਾ। ਔਰ ਅਸੀਂ ਇੱਕ ਸਮਾਜ ਦੇ ਵਿੱਚ ਰੋਜ਼ ਵਿਚਰਦੇ ਹਾਂ ਔਰ ਬਹੁਤ ਸਾਰੀਆਂ ਜਿਹੜੀਆਂ ਇਹ ਸਮਾਜਿਕ ਕੁਰੀਤੀਆਂ ਅੱਜ ਕੱਲ੍ਹ ਜਿਹੜੀਆਂ ਨਜ਼ਰ ਆ ਰਹੀਆਂ ਵਾ ਕਿ ਇਹ ਦਾਜ ਦੇ ਹੱਥੋਂ ਵੀ ਲੋਕ ਜਿਹੜੇ ਬਹੁਤ ਜ਼ਿਆਦਾ ਤੰਗ ਆ ਔਰ ਜੋ ਸਾਡੀ ਸੰਸਥਾ ਦੇ ਰਾਹੀਂ ਅਸੀਂ ਸ਼ਾਦੀਆਂ ਕਰਦੇ ਆ ਉਹਨਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ। ਹੁਣ ਪਹਿਲਾਂ ਵੀ ਅਸੀਂ ਕੋਈ ਤਿੰਨ ਸ਼ਾਦੀਆਂ ਕਰ ਦਿੱਤੀਆਂ, ਚਾਰ ਕਰ ਦਿੱਤੀਆਂ ਜਾਂ ਪੰਜ ਕਰ ਦਿੱਤੀਆਂ। ਹੁਣ ਅਸੀਂ ਇਕਵੰਜਾ ਜਿਹੜੀਆਂ ਇਕੱਠੀਆਂ ਤੇਈ ਫਰਵਰੀ ਨੂੰ ਕਰਨ ਵਾਸਤੇ ਜਿਹੜਾ ਉਹ ਉਪਰਾਲਾ ਕੀਤਾ ਵਾ।
ਜੇ ਇਹਦੇ ਵਿੱਚ ਫੰਡਿੰਗ ਦੀ ਆਪਾਂ ਜੇ ਗੱਲ ਕਰੀਏ ਤੇ ਇਹ ਪੈਸਾ ਜਿਹੜਾ ਵਾ ਇਹ ਸ- ਸੰਗਤ ਵੱਲੋਂ ਇਕੱਠਾ ਕੀਤਾ ਜਾ ਰਿਹਾ ਜਾਂ ਕੋਈ ਐਨ ਆਰ ਆਈ ਵੀ ਸਹਿਯੋਗ ਕਰ ਰਹੇ ਨੇ ਜਾਂ ਕੋਈ ਆਪਣੇ ਕੋਲੋਂ ਕਰ ਰਹੇ ਹੋ, ਕਿਹੜੇ ਤਰੀਕੇ ਦੇ ਨਾਲ ਤੁਹਾਡਾ ਇਹ ਤਰੀਕਾ ਕੀ ਹੈ ਤੁਹਾਡਾ?
ਦੇਖੋ ਜੀ, ਇਹ ਬਹੁਤ ਵੱਡਾ ਉਪਰਾਲਾ ਵਾ, ਇਕੱਲਾ ਬੰਦਾ ਤਾਂ ਕੁਝ ਨਹੀਂ ਕਰ ਸਕਦਾ।
ਹੂੰ
ਇਹ ਹੀ ਪੂਰਾ ਸੰਗਤ ਦਾ ਸਹਿਯੋਗ, ਐਨ ਆਰ ਆਈ ਵੀਰਾਂ ਦਾ ਸਹਿਯੋਗ, ਦਾਨੀ ਸੱਜਣਾ ਦਾ ਸਹਿਯੋਗ ਔਰ ਔਰ ਪਿੰਡਾਂ ਦੀਆਂ ਜਿੰਨੀਆਂ ਵੀ ਪੰਚਾਇਤਾਂ ਵਾ ਸਾਰੀਆਂ ਆਪਾਂ ਨੂੰ ਸਹਿਯੋਗ ਕਰਦੀਆਂ ਵਾ, ਕਿਉਂਕਿ ਅਸੀਂ ਤਾਂ ਅਮ, ਅ, ਤੁਹਾਡੇ ਮਾਧਿਅਮ ਰਾਹੀਂ ਪੂਰੇ ਵਰਲਡ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਅਸੀਂ ਆਪਣੀ ਆਵਾਜ਼ ਨੂੰ ਪਹੁੰਚਾ ਰਹੇ ਹਾਂ ਕਿ ਇੱਕ ਲੜਕੀ ਨੂੰ ਜਿਸ ਤਰ੍ਹਾਂ ਇਕਵੰਜਾ ਰੱਖਿਆ, ਇੱਕ ਲੜਕੀ ਨੂੰ ਅਸੀਂ ਇੱਕ ਰੁਪਈਆ ਵੀ ਦਾਨ ਕਰਦੇ ਹਾਂ ਤੇ ਤਾਂ ਵੀ ਇਕਵੰਜਾ ਰੁਪਈਏ ਜਿਹੜੇ ਉਹ ਸਾਨੂੰ ਜਿਹੜਾ ਵਾ ਦਾਨ ਦੇ ਵਿੱਚ ਜ਼ਰੂਰ ਦਿੱਤੇ ਜਾਣ, ਕਿਉਂਕਿ ਭਾਰਤ ਬਹੁਤ ਵੱਡਾ ਵਾ, ਵਰਲਡ ਬਹੁਤ ਵੱਡਾ ਵਾ, ਹਰੇਕ ਬੰਦਾ ਇਸ ਦੇ ਵਿੱਚ ਜਿਹੜਾ ਸਹਿਯੋਗ ਪਾਵੇ, ਕਿਉਂਕਿ ਇਹ ਬਹੁਤ ਵੱਡਾ ਉਪਰਾਲਾ ਵਾ ਔਰ ਸਾਡੇ ਇਕੱਲਿਆਂ ਦੇ ਵੱਸ ਦਾ ਰੋਗ ਨਹੀਂ ਹੈ ਕਿ ਅਸੀਂ ਇਕੱਲੇ ਕਰ ਸਕੀਏ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਜਿਹੜਾ ਉਹ ਨੇਪਰੇ ਚੜ੍ਹੇਗਾ।
ਹੂੰ ਬਿਲਕੁਲ। ਹੂੰ ਕਿਸ ਤਰ੍ਹਾਂ ਦੇ ਲੋਕ ਸ- ਸਾਥ ਦੇ ਰਹੇ ਤੁਹਾਨੂੰ? ਕੋਈ ਅ, ਹਜ਼ਾਰਾਂ ਚ, ਸੈਂਕੜਿਆਂ ਚ, ਕਿਸ ਤਰ੍ਹਾਂ ਦਾ ਲੋਕ ਤੁਹਾਨੂੰ ਸਾਥ ਦੇ ਰਹੇ?
ਤਕਰੀਬਨ ਜਿਹਦੇ ਕੋਲ ਵੀ ਅਸੀਂ ਜਾਂਦੇ ਆ ਹਰੇਕ ਬੰਦਾ ਜਿਹੜਾ ਸਾਨੂੰ ਵਧੀਆ ਸਹਿਯੋਗ ਦੇ ਰਿਹਾ, ਪੰਚਾਇਤਾਂ ਸਹਿਯੋਗ ਦੇ ਰਹੀਆਂ ਵਾ। ਔਰ ਅਸੀਂ ਇੱਥੋਂ ਤੱਕ ਤੇ ਇਕਵੰਜਾ ਰੁਪਏ ਦੀ ਪਰਚੀ ਵੀ ਰੱਖੀ ਆ ਵੀ ਇਕਵੰਜਾ ਰੁਪਏ ਇੱਕ ਲੜਕੀ ਨੂੰ ਇੱਕ ਰੁਪਇਆ ਵੀ, ਬਾਕੀ ਵੱਧ ਤੋਂ ਵੱਧ ਅਗਲੇ ਦੀ ਇੱਛਾ ਵਾ।
ਹੂੰ
ਜਿਸ ਤਰ੍ਹਾਂ ਅਸੀਂ ਗੱਲ ਕਰਦੇ ਆ ਬਾਬਾ ਸੁੱਖਾ ਸਿੰਘ ਜੀ ਕੋਟੇ ਵਾਲੇ ਡੇਰਾ ਸਾਹਿਬ, ਜਿਨ੍ਹਾਂ ਦਾ ਬਹੁਤ ਵੱਡਾ ਗੁਰਦੁਆਰਾ ਸਾਹਿਬ ਹੈਗਾ ਵਾ, ਲੋਕਲ ਗੁਰਦੁਆਰਾ ਪ੍ਰਬੰਧਕ ਪ੍ਰਬੰਧਕ ਕਮੇਟੀ ਔਰ ਸਾਡੇ ਢਾਡੀ ਬਲਵੀਰ ਸਿੰਘ ਜੀ ਭੱਠਲ ਸਾਬਕਾ ਸਰਪੰਚ, ਉਹ ਸਮੁੱਚੀ ਟੀਮ ਜਿਹੜੀ ਆ ਸਾਡਾ ਬਹੁਤ ਵੱਡਾ ਉਹ ਜਿਹੜਾ ਸਾਡੇ ਨਾਲ ਖੜੇ ਆ, ਮੋਢੇ ਨਾਲ ਮੋਢਾ ਜੋੜ ਕੇ ਸਹਿਯੋਗ ਦੇ ਰਹੇ ਆ।
ਹੂੰ ਜੀ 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 ਹੂੰ ਹੂੰ ਹੂੰ
ਔਰ ਬਾਬਾ ਜੀ ਸੁੱਖਾ ਸਿੰਘ ਜੀ ਕੋਟੇ ਵਾਲਿਆਂ ਦਾ ਆਸ਼ੀਰਵਾਦ ਹੈ, ਉਹ ਉਹਨਾਂ ਨੇ ਬਾਬਾ ਲੱਖਾ ਸਿੰਘ ਜੀ ਦਾ ਬਹੁਤ ਵੱਡਾ ਜਿਹੜਾ ਸਹਿਯੋਗ ਹੈ ਸਾਡੇ ਨਾਲ, ਉਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੈ ਕਿ ਤੁਸੀਂ ਜਿਸ ਤਰ੍ਹਾਂ ਦਾ ਵੀ ਇਹ ਉਪਰਾਲਾ ਵਿੱਢਿਆ ਵਾ ਅਸੀਂ ਤੁਹਾਡੇ ਨਾਲ ਹੈ ਔਰ ਇਸ ਕਾਰਜ ਨੂੰ ਨੇਪਰੇ ਚਾੜ੍ਹਨ ਵਾਸਤੇ ਅਸੀਂ ਤੁਹਾਡੇ ਨਾਲ ਖੜੇ ਹਾਂ।
ਲੱਖ ਬਾਬਾ ਲੱਖਾ ਸਿੰਘ ਜੀ, ਹੂੰ ਇੱਕ ਇਹ ਪਿੰਡਾਂ ਦੇ ਵਿੱਚ ਵੀ ਜਾ ਰਹੇ ਹੋ ਉਗਰਾਹੀ ਮੰਗਣ ਵਾਸਤੇ ਜਾਂ ਲੋਕਾਂ ਦੇ ਘਰਾਂ ਵਿੱਚ, ਕਿਹੜੇ ਤਰੀਕੇ ਦੇ ਨਾਲ ਉਗਰਾਹੀ ਪੈਸਾ ਕਿਸ ਤਰ੍ਹਾਂ ਇਕੱਠਾ ਹੋ ਰਿਹਾ?
ਅਸੀਂ ਤਕਰੀਬਨ ਤੇ ਜ਼ਿਆਦਾਤਰ ਤੇ ਜਿਸ ਤਰ੍ਹਾਂ ਮੋਹਤਬਰ ਬੰਦੇ ਆ ਜੀ, ਉਹਨਾਂ ਨਾਲ ਅਸੀਂ ਜਿਹੜਾ ਰਾਬਤਾ ਪੈ- ਅ, ਕਾਇਮ ਕਰ ਰਹੇ ਹਾਂ, ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਸਰਪੰਚ ਆ ਜਾਂ ਮੈਂਬਰ ਪੰਚਾਇਤ ਆ ਜਾਂ ਨੰਬਰਦਾਰ ਆ ਜਾਂ ਹੋਰ ਜਿਹੜੇ ਕੋਈ ਸੰਸਥਾ ਚਲਾ ਰਹੇ ਆ ਜਾਂ ਕੋਈ ਦਾਨੀ ਸੱਜਣ ਆ। ਔਰ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਇਹ ਸਹਿਯੋਗ ਜਿਹੜਾ ਸਾਨੂੰ ਵੱਧ ਤੋਂ ਵੱਧ ਦਿੱਤਾ ਜਾਵੇ ਔਰ ਕਾਰਜ ਨੂੰ ਇਸ ਨੂੰ ਨੇਪਰੇ ਚਾੜ੍ਹਨ ਵਾਸਤੇ ਸਾਨੂੰ ਜਿਹੜੀ ਆ ਉਹ ਤੁਹਾਡੀ ਬਹੁਤ ਜ਼ਿਆਦਾ ਲੋੜ ਹੈ।
ਇਹਦੇ ਵਿੱਚ ਕੋਈ ਸਮਾਨ ਵਗੈਰਾ ਵੀ ਦਿੱਤਾ ਜਾਊਗਾ ਤੇ ਜਿਹੜੇ ਲੜਕੀ ਦੇ ਪਰਿਵਾਰ ਉਹ ਤੁਹਾਡੇ ਨਾਲ ਰਾਬਤਾ ਕਾਇਮ ਕਰ ਚੁੱਕੇ ਆ ਕਿ ਜਾਂ ਅਜੇ ਕਰਨ ਵਾਲੇ ਨੇ?
ਤਕਰੀਬਨ ਜਿਸ ਤਰ੍ਹਾਂ ਅਸੀਂ ਇਕਵੰਜਾ ਅ, ਪਰਿਵਾਰਾਂ ਦੀ ਗੱਲ ਕਰਦੇ ਪਏ ਆ, ਤਕਰੀਬਨ ਦਸ ਤੋਂ ਪੰਦਰਾਂ ਜਿਹੜੇ ਅ, ਨਾਮ ਜਿਹੜੇ ਉਹ ਸਾਡੇ ਕੋਲ ਪਹੁੰਚ ਚੁੱਕੇ ਆ।
ਹੂੰ
ਔਰ ਅਸੀਂ ਸਮਾਨ ਜਿਹੜਾ ਜੋ ਵੀ ਅ, ਘਰ ਦਾ ਲੜਕੀ ਨੂੰ ਸਮਾਨ ਵਰਤੋਂ ਵਾਲਾ ਵਾ, ਬੈੱਡ, ਪੇਟੀਆਂ, ਅਲਮਾਰੀਆਂ ਜਾਂ ਕੂਲਰ ਵਗੈਰਾ ਜਾਂ ਜੋ ਵੀ ਟੋਟਲ ਉਹਦੀ ਵਰਤੋਂ ਵਾਸਤੇ ਸਮਾਨ, ਉਹ ਪ੍ਰੋਪਰ ਅਸੀਂ ਜਿਹੜਾ ਉਹ ਦਵਾਂਗੇ।
ਜੀ, ਤੇ ਮੈਂ ਇਹ ਪੁੱਛ ਰਿਹਾ ਸੀ ਕਿ ਪਰਿਵਾਰ ਪੂਰੇ ਹੋ ਚੁੱਕੇ ਆ ਕਿ ਜਾਂ ਅਜੇ ਹੋਰ ਮਾਪੇ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਨੇ?
ਬਿਲਕੁਲ ਬਿਲਕੁਲ ਜੀ, ਕਰ ਸਕਦੇ ਆ। ਹਜੇ ਤਕਰੀਬਨ ਸਾਡੇ ਕੋਲ ਬਾਰਾਂ ਤੋਂ ਤੇਰਾਂ ਪਰਿਵਾਰ ਜਿਹੜੇ ਆ ਸਾਡੇ ਲਿਸਟ ਦੇ ਵਿੱਚ ਆਏ ਆ। ਅਸੀਂ ਇਕਵੰਜਾ ਦਾ ਜਿਹੜਾ ਟਾਰਗੇਟ ਲੈ ਕੇ ਚੱਲੇ ਆ, ਹੋਰ ਵੀ ਲੋਕ ਜਿਹੜੇ ਉਹ ਕੰਟੈਕਟ ਸਾਡੇ ਨਾਲ ਉਹ ਕਰ ਸਕਦੇ।
ਤੇਈ ਫਰਵਰੀ ਤੱਕ ਤੁਸੀਂ ਇਹ ਕਰ ਰਹੇ ਹੋ, ਹਨਾ?
ਬਿਲਕੁਲ ਬਿਲਕੁਲ ਜੀ, ਤੇਈ ਫਰਵਰੀ ਤੱਕ।
ਤੇਈ। ਅੱਛਾ, ਕੋਈ ਇੱਕ ਤੁਹਾਡਾ ਗੂਗਲ ਨੰਬਰ ਜਿੱਥੇ ਚੱਲਦਾ ਹੋਵੇ, ਕਿਉਂਕਿ ਐਨ ਆਰ ਆਈ ਵੀਰਾਂ ਨੂੰ ਤੁਸੀਂ ਬੇਨਤੀ ਕਰ ਸਕਦੇ ਹੋ ਆਪਣਾ ਗੂਗਲ ਨੰਬਰ ਬੋਲ ਕੇ ਵੀ ਇਸ ਨੰਬਰ ਤੇ ਉਹ ਤੁਹਾਡੇ ਨਾਲ ਕੰਟੈਕਟ ਕਰਕੇ ਤੁਹਾਡੇ ਨਾਲ ਜੋ ਵੀ ਸਹਿਯੋਗ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ।
ਬਿਲਕੁਲ ਜੀ, ਇਹਦੇ ਵਿੱਚ ਸਾਡੇ ਜਿਹੜਾ ਟਰਸਟ ਦਾ ਅਕਾਊਂਟ ਵੀ ਖੁੱਲ੍ਹਾ ਹੋਇਆ ਵਾ ਔਰ ਜੇ ਕਿਸੇ ਨੇ ਹੈਲਪਲਾਈਨ ਨੰਬਰ ਤੇ ਅ, ਗੱਲ ਕਰਨੀ ਹੈ, ਨੌਂ ਦੋ ਪੰਜ ਨੌਂ ਸੱਤ ਚਾਰ ਜ਼ੀਰੋ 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 ਤੇ ਕਾਲ ਕਰਕੇ ਉਹਨਾਂ ਗੂਗਲ ਪੇ ਦੇ ਵਿੱਚ ਫੋਨ ਪੈਸੇ ਵੀ ਉਹ ਪਾ ਸਕਦੇ ਆ। ਔਰ ਨੌਂ ਦੋ ਪੰਜ ਨੌਂ ਸੱਤ ਚਾਰ ਜ਼ੀਰੋ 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 ਔਰ ਇਹ 'ਤੇ ਆਪਣਾ ਜੋ ਵੀ ਅ, ਪੈਸੇ ਸੈਂਡ ਕਰਕੇ ਸਕਰੀਨਸ਼ਾਟ ਸੈਂਡ ਕਰ ਦੇਣ।
ਨੰਬਰ ਦੁਬਾਰਾ ਬੋਲ ਦਿਓ। ਮੈਂ ਕਹਾਂਗਾ ਪੰਜਾਬੀ ਚ ਵੀ ਬੋਲ ਦਿਓ, ਕਿਉਂਕਿ ਸਾਡੇ ਪੇਂਡੂ ਲੋਕ ਵੀ ਬਹੁਤ ਸੁਣਦੇ
ਬਾਨਵੇਂ ਪੰਜ ਸਤਾਨਵੇਂ ਚਾਲੀ ਹਜ਼ਾਰ, ਇਸ ਨੰਬਰ ਤੇ ਤੁਸੀਂ ਪੈਸੇ ਸੈਂਡ ਕਰ ਦਿਓ ਔਰ ਤੁਹਾਨੂੰ ਰਸੀਦ ਜਿਹੜੀ ਉਹ WhatsApp ਵੀ ਕੀਤੀ ਜਾਏਗੀ। ਪੂਰਾ ਪਾਰਦਰਸ਼ੀ ਜਿਹੜਾ ਇਹ ਸੰਸਥਾ ਜਿਹੜੀ ਚਲਾ ਰਹੇ ਆ ਔਰ ਹੁਣ ਤੱਕ ਅਸੀਂ ਜਿਹੜੇ ਬਹੁਤ ਸਾਰੇ ਵੱਡੇ ਵੱਡੇ ਉਪਰਾਲੇ ਜਿਹੜੇ ਜਿਸ ਤਰ੍ਹਾਂ ਅ, ਹੈਗੇ ਬੇਸਹਾਰਾ ਬੱਚੇ ਆ ਜਾਂ ਬੇਸਹਾਰਾ ਬਜ਼ੁਰਗ ਆ, ਸਕੂਲਾਂ ਦੇ ਵਿੱਚ ਜਾ ਕੇ ਜਾਂ ਕਿਸੇ ਕੋਈ ਪਰਿਵਾਰ ਤੇ ਅਚਾਨਕ ਦੁਰਘਟਨਾ ਵਾਪਰ ਜਾਂਦੀ ਹੈ, ਉੱਥੇ ਵੀ ਜਿਹੜਾ ਸਾਡੀ ਸੰਸਥਾ ਜਿਹੜੀ ਉਹ ਪਹੁੰਚਦੀ ਆ।
ਜੀ। ਸੋ ਸਾਡੇ ਨਾਲ ਢਾਡੀ ਕਲਾ ਦੇ ਨਾਲ ਜੁੜੇ ਹੋਏ ਨੇ ਸਾਰੰਗੀ ਮਾਸਟਰ ਸਰਦਾਰ ਮੁਖਤਿਆਰ ਸਿੰਘ ਜੀ, ਆਪਾਂ ਕਰਮਜੀਤ ਸਿੰਘ ਜੀ, ਮਾਫ ਕਰਨਾ ਜੀ, ਕਰਮਜੀਤ ਸਿੰਘ ਜੀ ਪਿੰਡ ਮਾਨ ਤੋਂ।
ਕਰਮ ਕਰਮਜੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਲੱਗਿਆ ਨੌਜਵਾਨਾਂ ਦਾ ਉਪਰਾਲਾ ਜੀ?
ਬਹੁਤ ਵਧੀਆ ਦੀ ਬਹੁਤ ਵਧੀਆ ਮੈਨੂੰ ਲੱਗਾ।
ਹੂੰ
ਇਹ ਬਾਬਾ ਜੀਵਨ ਸਿੰਘ ਉਹਨਾਂ ਦੀ ਪਾਰਟੀ ਆ, ਉਹਦੇ ਨਾਂ ਤੇ ਬਣਾਈ ਆ।
ਜੀ ਜੀ
ਸਾਰਿਆਂ ਨੂੰ ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ, ਮਦਦ ਕਰਨੀ ਚਾਹੀਦੀ ਆ।
ਹਾਂ, ਬਿਲਕੁਲ ਬਿਲਕੁਲ,
ਹਰ ਇੱਕ ਨੂੰ ਰਲ ਕੇ ਚੱਲਣਾ ਚਾਹੀਦਾ ਤੇ ਇਹਨਾਂ ਦਾ ਸਾਥ ਦੇਣਾ ਚਾਹੀਦਾ।
ਹਾਂ ਜੀ।
ਬਹੁਤ ਵੱਡਾ ਉਪਰਾਲਾ ਕਰ ਰਹੇ ਹੈ, ਇਸ ਕਰਕੇ ਸਭ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ।
ਹੂੰ ਤੁਹਾਡੇ ਜਿਸ ਤਰ੍ਹਾਂ ਤੁਹਾਡੀ ਵੀ ਕੋਈ ਇੱਕ ਯੂਨੀਅਨ ਬਣੀ ਹੋਵੇਗੀ ਢਾਡੀ, ਉਹਨਾਂ ਉਹਨਾਂ ਵੱਲੋਂ ਕਿਸ ਸਹਿਯੋਗ ਮਿਲ ਰਿਹਾ?
ਬਿਲਕੁਲ ਬਿਲਕੁਲ ਜੀ, ਬਿਲਕੁਲ
ਤੁਸੀਂ ਹੋਰਨਾਂ ਵੀ ਨਾਲ ਵੀ ਗੱਲ ਕੀਤੀ?
ਮਿਲੂਗਾ ਮਿਲੂਗਾ। ਮੈਂ ਸਾਰੇ ਆਪਦੇ ਸ਼ਾਗਿਰਦਾਂ ਨੂੰ ਵੀ ਕਹਿੰਦਾ, ਜਿੰਨੇ ਮੇਰੇ ਸ਼ਾਗਿਰਦ ਆ, ਡੇਢ ਦੋ ਸੌ ਇਸ ਵੇਲੇ ਮੇਰਾ ਸ਼ਾਗਿਰਦ ਕੰਮ ਕਰ ਰਿਹਾ ਤੁਹਾਡੇ, ਸਾਰੇ ਮਦਦ ਕਰਨਗੇ।
ਹਾਂ ਜੀ ਜੀ ਜੀ, ਬਿਲਕੁਲ ਬਿਲਕੁਲ, ਬਹੁਤ ਵੱਡਾ
ਸਾਰਿਆਂ ਨੂੰ ਮੈਂ ਆਖੂੰਗਾ ਵੀ ਹਾਂ, ਤਾਂ ਸਾਰਿਆਂ ਤੋਂ ਵੀ ਸੁਣਨਗੇ ਤੇ ਤੁਹਾਡੇ ਤੁਹਾਡੇ ਰਾਹੀਂ ਸਾਰਿਆਂ ਕੋਲ ਪਹੁੰਚ ਜਾਣਾ ਹੈ ਤੇ ਸਾਰੇ ਮਦਦ ਕਰਨ ਤੇ ਚੜ੍ਹਦੀ ਕਲਾ ਨਾਲ ਇਹ ਨੇਪਰੇ ਚੜ੍ਹੇ ਕੰਮ, ਤੇ ਆਉਣ ਵਾਲੇ ਸਮੇਂ 'ਚ ਫੇਰ ਅਸੀਂ ਹੋਰਨਾਂ ਦਾ ਵੀ ਸਾਥ ਦਈਏ, ਗਰੀਬਾਂ ਦਾ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਉਹਨਾਂ ਨੂੰ ਸਹਾਰਾ ਦਿੱਤਾ ਜਾਵੇ।
ਜੀ, ਬਿਲਕੁਲ ਜੀ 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 ਬਿਲਕੁਲ ਬਹੁਤ ਵੱਡੀ ਗੱਲ ਹੈ।
ਉੱਦਾਂ ਤਾਂ ਕਰਨਾ ਮਹਾਰਾਜ ਨੇ ਸਭ ਕੁਝ ਜੀ।
ਜੀ ਜੀ ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਨੇ, ਅਹ ਸਰਹਾਲੀ ਮੰਡ ਦੇ ਸਰਪੰਚ ਸਾਹਿਬ।
ਹਾਂਜੀ,
ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਇਸ ਪੂਰੇ ਉਪਰਾਲੇ ਨੂੰ?
ਹਾਂਜੀ, ਬਹੁਤ ਵਧੀਆ ਭਾਜੀ।
ਜੀ।
ਹਾਂਜੀ ਸਰ, ਮੈਂ ਪਿੰਡ ਸਰਪੰਚ ਹੋਣ ਦੇ ਨਾਤੇ ਜੀ ਇਹਨਾਂ ਦਾ ਸੰਸਥਾ ਦਾ ਸਾਥ ਦੇਵਾਂਗੇ ਜੀ।
ਹੂੰ
ਸਾਰੀ ਪੰਚਾਇਤ ਸਾਥ ਦਊਗੀ ਜੀ ਮਹਾਰਾਜ।
ਜੀ। ਤੁਸੀਂ ਆਪਣੇ ਸੰਸਥਾ ਵੱਲੋਂ ਜੀ ਜੀ
ਤੇ ਮੇਰੀ ਲੋਕਾਂ ਨੂੰ ਵੀ ਅਪੀਲ ਹੈ ਜੀ, ਸਾਥ ਦਿੱਤਾ ਜਾਵੇ ਇਸ ਸੰਸਥਾ ਦਾ।
ਤੇ ਮਤਲਬ ਪਿੰਡ ਵੱਲੋਂ ਤੁਸੀਂ ਪੂਰਾ ਸਾਥ ਦੇ ਰਹੇ ਹੋ, ਪੰਚਾਇਤ ਵੱਲੋਂ?
ਹਾਂ, ਪਿੰਡ ਵੱਲੋਂ ਸਾਰੀ ਪੰਚਾਇਤ ਸਾਥ ਦਊਗੀ ਜੀ।
ਹੂੰ
ਹਾਂਜੀ, ਵਧੀਆ ਸਾਥ ਦੇਵਾਂਗੇ ਸਰ।
ਚਲੋ, ਅਹ ਹੋਰ ਵੀਰ ਜੀ ਕੋਈ ਅ, ਸੰਗਤ ਨੂੰ ਅਪੀਲ ਕਰਨਾ ਚਾਹੁੰਦੇ ਹੋ ਸਾਡੇ ਆ- ਆ- ਸਾਡੇ ਮਾਧਿਅਮ ਰਾਹੀਂ?
ਅਪੀਲ ਇਹੀ ਹੈ ਜੀ, ਜੇ ਉਪਰਾਲਾ ਅਸੀਂ ਜਿਹੜਾ ਵਾ ਸੰਗਤ ਦੇ ਸਹਿਯੋਗ ਦੇ ਨਾਲ ਵਿੱਢਿਆ ਵਾ, ਜਿਸ ਤਰ੍ਹਾਂ ਸਾਨੂੰ ਬਾਬਾ ਲੱਖਾ ਸਿੰਘ ਕੋਟੇ ਵਾਲਿਆਂ, ਡੇਰਾ ਸਾਹਿਬ ਵਾਲਿਆਂ ਨੇ ਸਹਿਯੋਗ ਦਿੱਤਾ ਵਾ ਔਰ ਉੱਥੋਂ ਦੀ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਹਿਯੋਗ ਦਿੱਤਾ ਵਾ, ਔਰ ਬਾਕੀ ਵੀ ਜਥੇਬੰਦੀਆਂ ਨੂੰ ਔਰ ਦਾਨੀ ਸੱਜਣਾਂ ਨੂੰ, ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜਾ ਸਾਡਾ ਸਹਿਯੋਗ ਦਿੱਤਾ ਜਾਵੇ ਔਰ ਇਸ ਕਾਰਜ ਨੂੰ ਨੇਪਰੇ ਚਾੜ੍ਹਨ ਵਾਸਤੇ ਸਾਡਾ ਜਿਹੜਾ ਵਾ ਸਹਿਯੋਗ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਨੇ ਸੰਸਥਾ ਵਾਲੇ ਵੀਰ ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਇੱਕ ਅ, ਸ਼ੁਰੂ ਕੀਤਾ ਹੈ ਕਿ ਆਪਾਂ ਇਕਵੰਜਾ ਬੇਟੀਆਂ ਦੇ ਵਿਆਹ ਕਰਨੇ ਆ। ਤੇ ਸੰਗਤ ਜੀ, ਇਹ ਉਪਰਾਲੇ ਜਿਹੜੇ ਤੁਹਾਡੇ ਸਹਿਯੋਗ ਦੇ ਨਾਲ ਹੀ ਹੋਣੇ ਆ। ਅਸੀਂ ਵਾਰ-ਵਾਰ ਇਹ ਬੇਨਤੀ ਕਰਾਂਗੇ ਕਿ ਵੇਖੋ, ਧੀ ਦਾ ਵਿਆਹ ਇੱਕ ਕਰਨਾ ਹੋਵੇ ਨਾ ਤੇ ਪੂਰੇ ਪਿੰਡ ਦਾ ਨਾਲ ਸਾਥ ਨਾ ਮਿਲੇ ਤੇ ਔਖਾ ਹੋ ਜਾਂਦਾ ਹੈ, ਪਰ ਇੱਥੇ ਤਾਂ ਇਕਵੰਜਾ ਬਰਾਤਾਂ ਸਾਂਭਣੀਆਂ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡਾ ਉਪਰਾਲਾ ਹੈ ਇਹਨਾਂ ਨੌਜਵਾਨ ਵੀਰਾਂ ਦਾ। ਜਿਹੜੇ ਗਰੀਬ ਮਾਪੇ ਜਿਹੜੇ ਸਮੇਂ ਨਾਲੋਂ ਟੁੱਟ ਚੁੱਕੇ ਨੇ, ਉਹਨਾਂ ਨੂੰ ਸਮੇਂ ਦਾ ਹਾਣੀ ਬਣਾਉਣ ਵਾਸਤੇ ਬਹੁਤ ਹੀ ਵੱਡਾ ਉਪਰਾਲਾ ਹੈ। ਹਰ ਇੱਕ ਦਾ ਸੁਪਨਾ ਹੁੰਦਾ ਹੈ ਕਿ ਮੈਂ ਆਪਣੀ ਧੀ ਦੀ ਡੋਲੀ ਤੋਰਾਂ। ਸੋ ਅੱਜ ਇਹਨਾਂ ਵੀਰਾਂ ਨੇ ਜੇ ਬੀੜਾ ਚੁੱਕਿਆ ਤੇ ਸਾਡਾ ਵੀ ਫਰਜ਼ ਬਣਦਾ ਹੈ, ਐਨ ਆਰ ਆਈ ਵੀਰ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਹੋਣਗੇ, ਅਸੀਂ ਇਹਨਾਂ ਦਾ ਗੂਗਲ ਪੇ ਨੰਬਰ ਜਿਹੜਾ ਸਕਰੀਨ ਦੇ ਉੱਪਰ ਚਲਾਵਾਂਗੇ, ਤੁਸੀਂ ਆਪਣੇ ਵੱਲੋਂ ਵੱਧ ਚੜ੍ਹ ਕੇ ਹਿੱਸਾ ਜ਼ਰੂਰ ਪਾਇਓ। ਤੇ ਜਿਹੜੇ ਵੀਰ ਇਸ ਵੀਡੀਓ ਨੂੰ ਦੇਖਣਗੇ, ਅਸੀਂ ਇਹ ਨਹੀਂ ਕਹਿੰਦੇ ਵੀ ਜਿਸ ਤਰ੍ਹਾਂ ਵੀਰ ਜੀ ਕਹਿ ਰਹੇ ਕਿ ਅਸੀਂ ਅ, ਪੰਜਾਹ ਰੁਪਏ ਦੀ ਵੀ ਪਰਚੀ ਕੱਟ ਰਹੇ ਹਾਂ, ਮੈਂ ਕਹਿੰਦਾ ਵੀ ਜੇ ਲੱਖ ਬੰਦਾ ਇਸ ਵੀਡੀਓ ਨੂੰ ਦੇਖਦਾ ਤੇ ਸਿਰਫ ਪੰਜ ਰੁਪਈਏ, ਲੱਖ ਬੰਦਾ ਵੀਡੀਓ ਨੂੰ ਦੇਖ ਕੇ ਪੰਜ ਪੰਜ ਰੁਪਈਏ ਪਾ ਦੇਵੇ ਨਾ, ਤੇ ਮੈਂ ਸਮਝਦਾ ਵੀ ਉਹ ਅ, ਇਕਵੰਜਾ ਬਰਾਤਾਂ ਨੂੰ ਸੰਭਾਲਣ ਦਾ ਜਿਹੜਾ ਅ, ਲੰਗਰ ਪਾਣੀ ਦਾ ਤਿਆ- ਤਿਆਰੀ ਹੋ ਸਕਦੀ ਹੈ ਅ, ਪੰਜ ਰੁਪਏ ਦੇ ਨਾਲ ਹੀ। ਸੋ ਇਸ ਕਰਕੇ ਮੈਂ ਬੇਨਤੀ ਕਰ ਰਿਹਾ, ਪੰਜ, ਦਸ, ਸੌ, ਪੰਜਾਹ ਦੇ ਨਾਲ ਕੋਈ ਫਰਕ ਨਹੀਂ ਪੈਣਾ। ਤੇ ਆਓ ਇਹਨਾਂ ਧੀਆਂ ਦਾ ਸਾਥ ਦਈਏ, ਇਹਨਾਂ ਗਰੀਬ ਪਰਿਵਾਰਾਂ ਦਾ ਸਾਥ ਦਈਏ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹਨਾਂ ਗਰੀਬ ਬੱਚਿਆਂ ਦੀਆਂ ਦੁਆਵਾਂ ਜਿਹੜੀਆਂ ਵਾ ਉਹ ਅ, ਤੁਹਾਨੂੰ ਮਿਲ ਸਕਣ ਤੇ ਇਸ ਸੰਸਥਾ ਦਾ ਜਿਹੜਾ ਵੱਧ ਤੋਂ ਵੱਧ ਸਾਥ ਜਿਹੜਾ ਉਹ ਦਿੱਤਾ ਜਾਵੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਵੇਖਦੇ ਰਹੋ Surkhab Tv। ਧੰਨਵਾਦ।